ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਲਾਗੂ ਕੀਤੀ ਗਈ ਜ਼ੀਰੋ ਬਿਜਲੀ ਬਿੱਲ ਗਰੰਟੀ ਨੇ ਘਰੇਲੂ ਬਿਜਲੀ ਖਪਤਕਾਰਾਂ ਦੇ ਜੀਵਨ ਤੋਂ ਵੱਡਾ ਵਿੱਤੀ ਬੋਝ ਹਟਾ ਦਿੱਤਾ ਹੈ, ਜੋ ਸਾਲਾਂ ਤੋਂ ਉਹਨਾਂ ਦੀ ਕਮਾਈ ਦਾ ਮਹੱਤਵਪੂਰਨ ਹਿੱਸਾ ਖਾ ਜਾਂਦਾ ਸੀ। ਅੱਜ ਪੰਜਾਬ ਦੇ 90% ਤੋਂ ਵੱਧ ਪਰਿਵਾਰ ਬਿਨਾਂ ਕਿਸੇ ਬਿਜਲੀ ਬਿੱਲ ਦੇ ਆਪਣਾ ਘਰ ਚਲਾ ਰਹੇ ਹਨ, ਜਿਸ ਨਾਲ ਉਹਨਾਂ ਦੇ ਘਰੇਲੂ ਆਰਥਿਕ ਹਾਲਾਤਾਂ 'ਚ ਵੱਡਾ ਸੁਧਾਰ ਆਇਆ ਹੈ।
ਪਹਿਲੇ ਬਿੱਲ ਜਿੱਦਾਂ ਜ਼ਿਆਦਾ ਆਉਂਦੇ ਹੁੰਦੇ ਸੀ, ਹੁਣ 600 ਯੂਨਿਟ ਬਿਲਕੁਲ ਸਾਨੂੰ ਮਾਫ। ਬਹੁਤ ਫਾਇਦਾ ਹੋਇਆ ਸਾਨੂੰ। ਜਿਹੜਾ 5-5, 7-7 ਹਜ਼ਾਰ ਬਿੱਲ ਆਉਂਦਾ ਸੀਗਾ, ਉਹ ਨਹੀਂ ਆ ਰਿਹਾ ਹੁਣ। ਜ਼ੀਰੋ ਬਿੱਲ ਆਉਣ ਡਏ ਆ, ਉਹਨਾਂ ਪੈਸਿਆਂ ਦਾ ਅਸੀਂ ਘਰ ਦਾ ਖਰਚਾ ਕਰਾਂਗੇ।
ਅੱਜ ਇਹ ਯੋਜਨਾ ਪੰਜਾਬ ਦੇ ਲੱਖਾਂ ਘਰਾਂ ਵਿੱਚ ਸਿਰਫ ਬਿਜਲੀ ਦੀ ਹੀ ਨਹੀਂ, ਬਲਕਿ ਆਸ, ਭਰੋਸੇ ਅਤੇ ਆਰਥਿਕ ਸੁਖਾਲਾਪਨ ਦੀ ਰੋਸ਼ਨੀ ਵੀ ਫੈਲਾ ਰਹੀ ਹੈ।
300 ਯੂਨਿਟ ਬਿਜਲੀ ਫ੍ਰੀ ਕੀਤੀ ਪਹਿਲੇ ਸਾਲ ਹੀ, ਜੂਨ 'ਚ ਹੀ ਫੈਸਲਾ ਹੋ ਗਿਆ ਸੀ। ਮਾਰਚ ਦੇ ਵਿੱਚ ਓਥ ਸੈਰੇਮਨੀ ਸੀ 16 ਮਾਰਚ ਨੂੰ, ਅਪ੍ਰੈਲ ਮਈ 'ਚ ਸਾਰੇ ਡਾਟਾ ਆ ਗਿਆ, ਜੂਨ 'ਚ ਕਰਤਾ ਲਾਗੂ 300 ਯੂਨਿਟ ਔਰ ਸਾਰਿਆਂ ਨੂੰ 600 ਯੂਨਿਟ ਦਾ ਸਾਈਕਲ ਹੈ 2 ਮਹੀਨਿਆਂ ਦਾ। ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਹੁੰਦਾ।
ਗੈਂਗਸਟਰਾਂ ਤੇ ਪ੍ਰਹਾਰ ਮੁਹਿੰਮ ਨੂੰ ਲੈ ਕੇ ਲਗਾਤਾਰ Firozpur ਪੁਲਿਸ ਜਿਹੜੀ ਹੈ ਐਕਸ਼ਨ ਮੋਡ ਵਿੱਚ ਦਿਖਾਈ ਦੇ ਰਹੀ ਹੈ। ਖਾਸ ਤੌਰ ਤੇ ਜਿਹੜੇ SSP Firozpur ਆ, ਉਹ ਲਗਾਤਾਰ ਜਿਹੜੇ ਆ ਫੀਲਡ ਵਿੱਚ ਉਤਰ ਕੇ ਗੈਂਗਸਟਰਾਂ ਦੇ ਖਿਲਾਫ ਜਿਹੜਾ ਉਹਨਾਂ ਨੇ ਮੋਰਚਾ ਸੰਭਾਲਿਆ ਹੋਇਆ। ਤੁਸੀਂ ਦੇਖ ਸਕਦੇ ਹੋ ਵੀ ਜਗ੍ਹਾ ਜਗ੍ਹਾ ਜਿਹੜਾ ਉੱਥੇ ਜਾ ਕੇ ਉਹ ਲੋਕਾਂ ਕੋਲ ਜਿਹੜੀ ਆ ਪੁੱਛਗਿੱਛ ਜਿਹੜੀ ਆ ਕੀਤੀ ਜਾ ਰਹੀ ਹੈ। ਇਹ ਹਾਲਾਤ ਜਿਹੜੇ ਆ ਇਸ ਟਾਈਮ Firozpur 'ਚ ਵੀ ਦੇਖਦੇ ਪਏ ਆ ਵੀ SSP ਸਾਹਿਬ ਨੇ ਜਿਹੜੀ ਖੁਦ ਕਮਾਨ ਸੰਭਾਲੀ ਹੋਈ ਹੈ ਗੈਂਗਸਟਰਾਂ ਦੇ ਖਿਲਾਫ। ਇਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਜਿਹੜੀ ਆ ਕੋਸ਼ਿਸ਼ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਜਿਹੜੀ ਗੈਂਗਸਟਰ ਖਿਲਾਫ ਜਿਹੜੀ ਆ ਕਮਾਨ ਸੰਭਾਲੀ ਤੁਸੀਂ, ਸਰ ਇਹਨੂੰ ਕਿਵੇਂ ਦੇਖਦੇ ਹੋ?
ਇਹ ਜੀ ਜਿਹੜੀ ਸਾਡੇ ਮਾਨਯੋਗ CM ਸਾਹਿਬ ਵੱਲੋਂ, ਮਾਨਯੋਗ DGP ਸਾਹਿਬ ਵੱਲੋਂ ਇੱਕ ਜਿਹੜੀ ਮੁਹਿੰਮ ਚੱਲ ਰਹੀ ਹੈ, ਜਿਹੜੀ ਗੈਂਗਸਟਰਸ ਤੇ ਵਾਰ, ਜਿਹੜਾ ਸਾਡੇ ਵੱਲੋਂ ਪੁਲਿਸ ਵੱਲੋਂ ਤੇ ਸਾਰੇ ਜਿਹੜੇ ਬਹੁਤ ਹੀ ਤਨਦੇਹੀ ਦੇ ਨਾਲ, ਮਿਹਨਤ ਦੇ ਨਾਲ ਸਾਡੀ ਫੋਰਸ ਕੰਮ ਕਰ ਰਹੀ ਹੈ। ਇਸ ਤੇ ਪਿਛਲੇ ਦਿਨੀ ਆਹ ਜਿਹੜੇ 3 ਦਿਨਾਂ ਦੇ ਵਿੱਚ ਅਸੀਂ ਬਹੁਤ ਵਧੀਆ ਕਾਰਗੁਜ਼ਾਰੀ ਕਰਦੇ 116 ਬੰਦੇ ਗ੍ਰਿਫਤਾਰ ਕੀਤੇ ਜਿਹੜੇ ਇਹਨਾਂ ਦੇ ਐਸੋਸੀਏਟ ਤੇ ਸੀਗੇ, ਤੇ ਕੁਝ ਇਹਦੇ ਵਿੱਚ ਅਸੀਂ 8 ਬੰਦੇ ਜਿਹੜੇ PO ਸੀ, ਜਿਹੜੇ ਸੀਰੀਅਸ ਆਫੈਂਸਸ ਦੇ ਵਿੱਚ, ਹੀਨਸ ਕ੍ਰਾਈਮ ਦੇ ਵਿੱਚ PO ਸੀ, 8 ਬੰਦੇ ਉਹ ਗ੍ਰਿਫਤਾਰ ਕੀਤੇ ਆ। ਕੋਈ 5 ਪਿਸਟਲ ਬਰਾਮਦ ਹੋਏ ਆ ਜਿਹੜੇ ਇਹਨਾਂ ਤੋਂ, ਤੇ ਹੋਰ ਗੋਲੀ ਸਿੱਕਾ ਬਰਾਮਦ ਹੋਇਆ, ਜਿਵੇਂ ਕਿਰਪਾਨਾਂ, ਬੇਸਬਾਲ ਬੈਟ ਵਗੈਰਾ ਅਜਿਹੀਆਂ ਜਿਹੜੀ ਇਹ ਗੈਂਗਸਟਰ ਜਿਹੜੇ ਇਹਨਾਂ ਦੇ ਐਸੋਸੀਏਟਸ ਹੈ। ਮੈਂ ਫਿਰ ਉਹੀ ਕਹੂੰਗਾ ਵੀ ਜਿਹੜੇ ਆ ਲੱਡੂ ਬਦਮਾਸ਼ ਸਮਝਦੇ ਆ, ਤੇ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕਰਦੇ ਹੋਏ ਅਸੀਂ 116 ਜਣੇ ਅਰੈਸਟ ਕੀਤੇ, ਜਿਹਦੇ ਵਿੱਚ ਪੀਓ ਵਗੈਰਾ ਤੁਹਾਨੂੰ ਦੱਸ ਕੇ ਹਟਿਆ।
ਸਰ, ਜਿਹੜੀ ਜਾਣਕਾਰੀ ਮੁਤਾਬਿਕ ਤੁਸੀਂ ਦੱਸਿਆ 116 ਜਿਹੜੇ ਆ ਉਹਨਾਂ ਨੂੰ ਕੀਤਾ, 116 ਦੇ ਵਿੱਚੋਂ ਸਰ ਕੋਈ ਲੱਗਿਆ ਵੀ ਮਤਲਬ ਕਿ ਜਿਹੜੇ ਵੀ ਗੈਂਗਸਟਰ ਹੈਗੇ ਆ ਉੱਥੋਂ ਤੱਕ ਜਿਹੜੀ ਪਹੁੰਚ ਹੋ ਸਕਦੀ ਹੈ ਵੀ ਉਹਨਾਂ ਕੋਲ ਜਿਹੜੀ ਪੁੱਛਗਿੱਛ ਕਰਕੇ ਜਿਹੜੇ ਉਹਨਾਂ ਦੀ ਜਾਣਕਾਰੀ?
ਬਿਲਕੁਲ ਜੀ ਬਿਲਕੁਲ, ਉਹੀ ਤਾਂ ਸਾਡੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਵਿੱਚੋਂ ਕਈ ਇੰਪੋਰਟੈਂਟ ਅਸੀਂ ਜਿਹੜੇ ਬੰਦੇ ਫੜੇ, ਜਿਹੜੇ ਪੰਜ ਪਿਸਟਲ ਜਿਹੜੇ ਬਰਾਮਦ ਕੀਤੇ ਆ, ਉਹ ਕੋਈ ਐਵੇਂ ਤਾਂ ਕਰ ਨਹੀਂ ਲਏ। ਉਹ ਜਿਹੜੇ ਬੰਦੇ ਇਹਨਾਂ ਦੇ ਨਾਲ ਸ਼ਾਮਲ ਹੈ ਜਿਹੜੀ ਇਲੀਗਲ ਐਕਟੀਵਿਟੀਜ਼ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਤੋਂ ਅੱਗੇ ਸਾਨੂੰ ਪੁੱਛਗਿੱਛ ਕਾਫੀ ਅੱਗੇ ਲੀਡਸ ਮਿਲ ਗਏ, ਹੋਰ ਬੰਦੇ ਫੜੀ ਚੱਲਾਂਗੇ। ਇਹ ਸਾਡਾ ਨੈਵਰ ਐਂਡਿੰਗ ਹੈਗਾ, ਸਾਡਾ ਪੁਲਿਸ ਦਾ ਕੰਮ ਹੈ ਵੀ ਅਜਿਹੇ ਜਿਹੜੇ ਮਾੜੇ ਅਨਸਰ ਹੈ, ਗੈਰ ਸਮਾਜਿਕ ਤੱਤ ਹੈ, ਇਹਨਾਂ ਨੂੰ ਫੜ ਕੇ ਅੰਦਰ ਦੇਈਏ।
ਸਰ, ਘਰ ਘਰ ਵਿੱਚ ਵੀ ਤੁਸੀਂ ਤਲਾਸ਼ੀ ਕੀਤੀ, ਇਹਦਾ ਮਕਸਦ ਕੀ ਹੈ?
ਇਹ ਦੇਖੋ ਜੀ, ਇਹਦਾ ਮਕਸਦ ਇਹੀ ਹੁੰਦਾ ਵੀ ਆਪਾਂ ਏਰੀਏ ਦੇ ਵਿੱਚ ਆਮ ਜਿਹੜੇ ਸ਼ਹਿਰੀ ਆ ਉਹਨਾਂ ਦੀ ਆਪਾਂ ਉਹਨਾਂ ਦੇ ਨਾਲ ਇਹ ਤਾਲਮੇਲ ਵੀ ਹੈਗਾ ਤੇ ਆਪਾਂ ਜਿਹੜੇ ਕੋਈ ਬਾਹਰੋਂ ਆ ਕੇ ਰੁਕੇ ਹੋਏ ਆ, ਜਿਵੇਂ ਆਹ ਘਰ ਦੋ ਤਿੰਨ ਆਪਾਂ ਦੇਖੇ, ਇਹ ਬਾਹਰੋਂ ਰੁਕੇ ਹੋਏ ਆ, ਇਹ ਕੀ ਐਕਟੀਵਿਟੀਜ਼ ਇਹਨਾਂ ਦੀਆਂ, ਕਿੰਨੀ ਦੇਰ ਤੋਂ ਆਏ ਹੋਏ ਆ। ਕਈ ਵਾਰੀ ਆਪਾਂ ਨੂੰ ਸ਼ਹਿਰੀਆਂ ਨੂੰ ਨਾਲ ਦੇ ਘਰ ਦਾ ਨਹੀਂ ਪਤਾ ਹੁੰਦਾ ਵੀ ਇਹ ਬੰਦੇ ਕੀ ਐਕਟੀਵਿਟੀਜ਼ ਕਰਦੇ। ਤੇ ਚਲੋ ਇਹ ਚੰਗੇ ਸ਼ਹਿਰੀ ਆ ਤੇ ਇਹਨਾਂ ਨੂੰ ਆਪਾਂ ਜਿਹੜੇ ਕੋਈ ਕਿਰਾਏਦਾਰ ਰਹਿੰਦੇ, ਕਈ ਵਾਰੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਇੱਥੇ ਕਿਰਾਏਦਾਰ ਰਹਿ ਕੇ ਹੋਰ ਕਿਤੇ ਵਾਰਦਾਤ ਕਰ ਰਿਹਾ ਹੁੰਦਾ। ਇਸ ਕਰਕੇ ਆਪਾਂ ਨੂੰ ਫੁੱਲ ਇਨਫੋਰਮੇਸ਼ਨ ਹੋਵੇ, ਲੀਗਲੀ ਵੀ ਆਪਾਂ ਨੂੰ ਇਨਫੋਰਮੇਸ਼ਨ ਚਾਹੀਦੀ ਹੈ। ਜਿਹੜਾ ਵੀ ਮਕਾਨ ਮਾਲਕ ਹੈ ਉਹਨਾਂ ਨੂੰ ਦੱਸਣਾ ਬਣਦਾ ਹੈ ਵੀ ਸਾਡੇ ਆਹ ਕਿਰਾਏਦਾਰ ਹੈ, ਤਾਂ ਕਿ ਅਸੀਂ ਕਿਰਾਏਦਾਰ ਦੀ ਪ੍ਰੋਪਰ ਵੈਰੀਫਿਕੇਸ਼ਨ।
ਤਾਂ ਪੁਲਿਸ ਨੂੰ ਸ਼ੱਕ ਹੈ ਵੀ ਇਹ ਹੋ ਸਕਦਾ ਵੀ ਇਹ ਜਿਹੜੇ ਲੋਕ ਹੈ ਜਿਹੜੇ ਬਾਹਰੋਂ ਆ ਕੇ ਰਹਿ ਰਹੇ ਆ, ਉਹ ਪਨਾਹ ਵੀ ਦੇ ਸਕਦੇ ਆ ਗੈਂਗਸਟਰ ਨੂੰ?
ਬਿਲਕੁਲ ਜੀ ਬਿਲਕੁਲ, ਕੋਈ ਜਿਹੜਾ ਇੱਥੋਂ ਦਾ ਰਹਿਣ ਵਾਲਾ ਵੀ ਪਨਾਹ ਦੇ ਸਕਦਾ, ਜਿਹੜੇ ਇੱਥੇ ਵੀ ਰਹਿੰਦੇ ਉਹ ਵੀ ਦੇ ਸਕਦੇ ਆ, ਉਹਨਾਂ ਨੂੰ ਪਤਾ ਨਾ ਹੋਵੇ। ਮੰਨ ਲਓ ਇੱਕ ਤਾਂ ਜਾਣਕਾਰੀ ਦੇ ਵਿੱਚ ਪਨਾਹ ਦੇ ਦਿੰਦੇ, ਇੱਕ ਬਿਨਾਂ ਜਾਣਕਾਰੀ ਤੋਂ ਉਹ ਆਪਣੇ ਸੋਚ ਕੇ ਭੋਲੇਪਨ ਦੇ ਵਿੱਚ ਹੀ ਉਹ ਸੋਚ ਕੇ ਵੀ ਇਹ ਇੱਕ ਨਾਰਮਲ ਸਿਟੀਜ਼ਨਸ ਹੈ, ਇਹਨਾਂ ਨੂੰ ਲੋੜ ਹੈ ਤੇ ਕਿਰਾਏ ਤੇ ਰੱਖ ਸਕਦੇ। ਇਸ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ।
Thank you. ਇਹ ਸੀ ਸਾਡੇ ਨਾਲ ਮੌਜੂਦ ਜਿਹੜੇ SSP Firozpur, ਜਿਨ੍ਹਾਂ ਨੇ ਦੱਸਿਆ ਵੀ ਇਹਨਾਂ ਦੀ ਜਿਹੜੀ ਆ ਮਤਲਬ ਪੂਰੀ ਤਰ੍ਹਾਂ ਇਨਕੁਆਇਰੀ ਜਿਹੜੀ ਕਰਾਉਣੀ ਜ਼ਰੂਰੀ ਹੈ। ਜਿਹੜੇ ਲੋਕ ਬਾਹਰੋਂ ਆ ਕੇ ਰਹਿ ਰਹੇ ਆ ਜਾਂ ਜੋ ਵੀ ਲੋਕ ਰਹਿ ਰਹੇ ਆ, ਉਹਨਾਂ ਦੇ ਘਰ ਘਰ ਵਿੱਚ ਜਿਹੜੇ ਕਿਰਾਏਦਾਰ ਰਹਿੰਦੇ ਆ, ਉਹਨਾਂ ਦੀ ਜਿਹੜੀ ਆ ਚੈਕਿੰਗ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਚੈਕਿੰਗ ਕਰਦੇ ਆ ਉਦੋਂ ਪਤਾ ਚੱਲਦਾ ਵੀ ਕਿਤੇ ਕੋਈ ਗੈਂਗਸਟਰ ਨੂੰ ਇਹ ਲੋਕ ਪਨਾਹ ਤਾਂ ਨਹੀਂ ਦੇਈ ਬੈਠੇ। ਹੋ ਸਕਦਾ ਭੋਲੇਪਨ ਦੇ ਵਿੱਚ ਇਹਨਾਂ ਨੂੰ ਪਨਾਹ ਦਿੱਤੀ ਹੋਵੇ, ਕੋਈ ਵੀ ਮਕਸਦ ਜਿਹੜਾ ਇਹਦੇ ਵਿੱਚ ਹੋ ਸਕਦਾ, ਜਿਸ ਕਰਕੇ ਘਰਾਂ ਦੀ ਜਿਹੜੀ ਆ ਵੀ ਉਹਨਾਂ ਨੇ ਪੁੱਛਗਿੱਛ ਵੀ ਜਿਹੜੀ ਕੀਤੀ ਆ ਤੇ ਜਿਹੜੇ ਪੁਲਿਸ ਵਾਲਿਆਂ ਨੇ ਜਿਹੜੀ ਆ ਉਹਨਾਂ ਦੀ ਜਿਹੜੀ ਆ ਉਹ ਤਲਾਸ਼ੀ ਵੀ ਉਹ ਕਹਿ ਸਕਦੇ ਆ ਘਰ ਦੇ ਵਿੱਚ ਜਾ ਕੇ ਉਹਨਾਂ ਕੋਲ ਜਿਹੜੀ ਆ ਜਾਣਕਾਰੀ ਸਾਰੀ ਇਕੱਠੀ ਵੀ ਕੀਤੀ ਆ। ਇਹਨਾਂ ਹਾਲਾਤਾਂ ਦੇ ਵਿੱਚ ਸਮਝ ਸਕਦੇ ਹਾਂ Firozpur ਜਿਹੜੀ ਪੁਲਿਸ ਹੈਗੀ ਆ ਉਹ ਗੈਂਗਸਟਰ ਤੇ ਪ੍ਰਹਾਰ ਜਿਹੜੀ ਆ ਕਰ ਰਹੀ ਆ, ਉਹ ਆਪਣੇ ਆਪ ਦੇ ਵਿੱਚ ਵੀ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜਾ ਗੈਂਗਸਟਰ ਦੇ ਖਿਲਾਫ ਜਿਹੜੀ ਆ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ, ਜਿਹਦੇ ਵਿੱਚ ਵੱਡੀ ਕਾਮਯਾਬੀ ਜਿਹੜੀ ਪੁਲਿਸ ਨੂੰ ਮਿਲਦੀ ਹੋਈ ਵੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਕਿਉਂਕਿ ਨਜਾਇਜ਼ ਅਸਲਾ ਜਿਹੜਾ ਪੁਲਿਸ ਨੂੰ ਬਰਾਮਦ ਹੋਇਆ ਤੇ ਕਈ ਜਿਹੜੇ ਉਹਨਾਂ ਨੇ ਰਾਉਂਡ ਅਪ ਵੀ ਕੀਤੇ ਆ, ਜਿਨ੍ਹਾਂ ਕੋਲ ਪੁੱਛਗਿੱਛ ਜਿਹੜੀ ਹਜੇ ਜਾਰੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
ਗੈਂਗਸਟਰਾਂ ਤੇ ਪ੍ਰਹਾਰ ਮੁਹਿੰਮ ਨੂੰ ਲੈ ਕੇ ਲਗਾਤਾਰ Firozpur ਪੁਲਿਸ ਜਿਹੜੀ ਹੈ ਐਕਸ਼ਨ ਮੋਡ ਵਿੱਚ ਦਿਖਾਈ ਦੇ ਰਹੀ ਹੈ। ਖਾਸ ਤੌਰ ਤੇ ਜਿਹੜੇ SSP Firozpur ਆ, ਉਹ ਲਗਾਤਾਰ ਜਿਹੜੇ ਆ ਫੀਲਡ ਵਿੱਚ ਉਤਰ ਕੇ ਗੈਂਗਸਟਰਾਂ ਦੇ ਖਿਲਾਫ ਜਿਹੜਾ ਉਹਨਾਂ ਨੇ ਮੋਰਚਾ ਸੰਭਾਲਿਆ ਹੋਇਆ। ਤੁਸੀਂ ਦੇਖ ਸਕਦੇ ਹੋ ਵੀ ਜਗ੍ਹਾ ਜਗ੍ਹਾ ਜਿਹੜਾ ਉੱਥੇ ਜਾ ਕੇ ਉਹ ਲੋਕਾਂ ਕੋਲ ਜਿਹੜੀ ਆ ਪੁੱਛਗਿੱਛ ਜਿਹੜੀ ਆ ਕੀਤੀ ਜਾ ਰਹੀ ਹੈ। ਇਹ ਹਾਲਾਤ ਜਿਹੜੇ ਆ ਇਸ ਟਾਈਮ Firozpur ਚ ਵੀ ਦੇਖਦੇ ਪਏ ਆ ਵੀ SSP ਸਾਹਿਬ ਨੇ ਜਿਹੜੀ ਖੁਦ ਕਮਾਨ ਸੰਭਾਲੀ ਹੋਈ ਆ ਗੈਂਗਸਟਰਾਂ ਦੇ ਖਿਲਾਫ। ਇਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਜਿਹੜੀ ਆ ਕੋਸ਼ਿਸ਼ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਜਿਹੜੀ ਗੈਂਗਸਟਰ ਖਿਲਾਫ ਜਿਹੜੀ ਆ ਕਮਾਨ ਸੰਭਾਲੀ ਤੁਸੀਂ, ਸਰ ਇਹਨੂੰ ਕਿਵੇਂ ਦੇਖਦੇ ਹੋ?
ਇਹ ਜੀ ਜਿਹੜੀ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਜਿਹੜੀ ਮੁਹਿੰਮ ਚੱਲ ਰਹੀ ਹੈ, ਜਿਹੜੀ ਗੈਂਗਸਟਰਸ ਤੇ ਵਾਰ, ਜਿਹੜਾ ਸਾਡੇ ਵੱਲੋਂ ਪੁਲਿਸ ਵੱਲੋਂ ਤੇ ਸਾਰੇ ਜਿਹੜੇ ਬਹੁਤ ਹੀ ਤਨਦੇਹੀ ਦੇ ਨਾਲ, ਮਿਹਨਤ ਦੇ ਨਾਲ ਸਾਡੀ ਫੋਰਸ ਕੰਮ ਕਰ ਰਹੀ ਹੈ। ਇਸ ਤੇ ਪਿਛਲੇ ਦਿਨੀ ਆਹ ਜਿਹੜੇ 3 ਦਿਨਾਂ ਦੇ ਵਿੱਚ ਅਸੀਂ ਬਹੁਤ ਵਧੀਆ ਕਾਰਗੁਜ਼ਾਰੀ ਕਰਦੇ 116 ਬੰਦੇ ਗ੍ਰਿਫਤਾਰ ਕੀਤੇ ਜਿਹੜੇ ਇਹਨਾਂ ਦੇ ਐਸੋਸੀਏਟ ਤੇ ਸੀਗੇ, ਤੇ ਕੁਝ ਇਹਦੇ ਵਿੱਚ ਅਸੀਂ 8 ਬੰਦੇ ਜਿਹੜੇ ਪੀਓ ਸੀ, ਜਿਹੜੇ ਸੀਰੀਅਸ ਆਫੈਂਸਸ ਦੇ ਵਿੱਚ, ਹੀਨਸ ਕ੍ਰਾਈਮ ਦੇ ਵਿੱਚ ਪੀਓ ਸੀ, 8 ਬੰਦੇ ਉਹ ਗ੍ਰਿਫਤਾਰ ਕੀਤੇ ਆ। ਕੋਈ 5 ਪਿਸਟਲ ਬਰਾਮਦ ਹੋਏ ਆ ਜਿਹੜੇ ਇਹਨਾਂ ਤੋਂ, ਤੇ ਹੋਰ ਗੋਲੀ ਸਿੱਕਾ ਬਰਾਮਦ ਹੋਇਆ, ਜਿਵੇਂ ਕਿਰਪਾਨਾਂ, ਬੇਸਬਾਲ ਬੈਟ ਵਗੈਰਾ ਅਜਿਹੀਆਂ ਜਿਹੜੀ ਇਹ ਗੈਂਗਸਟਰ ਜਿਹੜੇ ਇਹਨਾਂ ਦੇ ਐਸੋਸੀਏਟਸ ਹੈ। ਮੈਂ ਫਿਰ ਉਹੀ ਕਹੂੰਗਾ ਵੀ ਜਿਹੜੇ ਆ ਲੱਡੂ ਬਦਮਾਸ਼ ਸਮਝਦੇ ਆ, ਤੇ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕਰਦੇ ਹੋਏ ਅਸੀਂ 116 ਜਣੇ ਅਰੈਸਟ ਕੀਤੇ, ਜਿਹਦੇ ਵਿੱਚ ਪੀਓ ਵਗੈਰਾ ਤੁਹਾਨੂੰ ਦੱਸ ਕੇ ਹਟਿਆ।
ਸਰ, ਜਿਹੜੀ ਜਾਣਕਾਰੀ ਮੁਤਾਬਿਕ ਤੁਸੀਂ ਦੱਸਿਆ 116 ਜਿਹੜੇ ਆ ਉਹਨਾਂ ਨੂੰ ਕੀਤਾ, 116 ਦੇ ਵਿੱਚੋਂ ਸਰ ਕੋਈ ਲੱਗਿਆ ਵੀ ਮਤਲਬ ਕਿ ਜਿਹੜੇ ਵੀ ਗੈਂਗਸਟਰ ਹੈਗੇ ਆ ਉੱਥੋਂ ਤੱਕ ਜਿਹੜੀ ਪਹੁੰਚ ਹੋ ਸਕਦੀ ਹੈ ਵੀ ਉਹਨਾਂ ਕੋਲ ਜਿਹੜੀ ਪੁੱਛਗਿੱਛ ਕਰਕੇ ਜਿਹੜੇ ਉਹਨਾਂ ਦੀ ਜਾਣਕਾਰੀ?
ਬਿਲਕੁਲ ਜੀ ਬਿਲਕੁਲ, ਉਹੀ ਤਾਂ ਸਾਡੀ ਕਾਰਵਾਈ ਚੱਲ ਰਹੀ ਹੈ। ਤੇ ਉਹਦੇ ਵਿੱਚੋਂ ਕਈ ਇੰਪੋਰਟੈਂਟ ਅਸੀਂ ਜਿਹੜੇ ਬੰਦੇ ਫੜੇ, ਜਿਹੜੇ 5 ਪਿਸਟਲ ਜਿਹੜੇ ਬਰਾਮਦ ਕੀਤੇ ਆ, ਉਹ ਕੋਈ ਐਵੇਂ ਤਾਂ ਕਰ ਨਹੀਂ ਲਏ। ਉਹ ਜਿਹੜੇ ਬੰਦੇ ਇਹਨਾਂ 'ਚ ਇਹਨਾਂ ਦੇ ਨਾਲ ਸ਼ਾਮਲ ਹੈ ਜਿਹੜੀ ਇਲੀਗਲ ਐਕਟੀਵਿਟੀਜ਼ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਤੋਂ ਅੱਗੇ ਸਾਨੂੰ ਪੁੱਛਗਿੱਛ ਕਾਫੀ ਅੱਗੇ ਲੀਡਸ ਮਿਲ ਗਏ, ਹੋਰ ਬੰਦੇ ਫੜੀ ਚੱਲਾਂਗੇ। ਇਹ ਸਾਡਾ ਨੈਵਰ ਐਂਡਿੰਗ ਹੈਗਾ, ਸਾਡਾ ਪੁਲਿਸ ਦਾ ਕੰਮ ਹੈ ਵੀ ਅਜਿਹੇ ਜਿਹੜੇ ਮਾੜੇ ਅਨਸਰ ਹੈ, ਗੈਰ ਸਮਾਜਿਕ ਤੱਤ ਹੈ, ਇਹਨਾਂ ਨੂੰ ਫੜ ਕੇ ਅੰਦਰ ਦੇਈਏ।
ਸਰ, ਘਰ ਘਰ ਵਿੱਚ ਵੀ ਤੁਸੀਂ ਤਲਾਸ਼ੀ ਕੀਤੀ, ਇਹਦਾ ਮਕਸਦ ਕੀ ਹੈ?
ਇਹ ਦੇਖੋ ਜੀ, ਇਹਦਾ ਮਕਸਦ ਇਹੀ ਹੁੰਦਾ ਵੀ ਆਪਾਂ ਏਰੀਏ ਦੇ ਵਿੱਚ ਆਮ ਜਿਹੜੇ ਸ਼ਹਿਰੀ ਆ ਉਹਨਾਂ ਦੀ ਆਪਾਂ ਉਹਨਾਂ ਦੇ ਨਾਲ ਇਹ ਤਾਲਮੇਲ ਵੀ ਹੈਗਾ, ਤੇ ਆਪਾਂ ਜਿਹੜੇ ਕੋਈ ਬਾਹਰੋਂ ਆ ਕੇ ਰੁਕੇ ਹੋਏ ਆ, ਜਿਵੇਂ ਆਹ ਘਰ ਦੋ ਤਿੰਨ ਆਪਾਂ ਦੇਖੇ, ਇਹ ਬਾਹਰੋਂ ਰੁਕੇ ਹੋਏ ਆ, ਇਹ ਕੀ ਐਕਟੀਵਿਟੀਜ਼ ਇਹਨਾਂ ਦੀਆਂ, ਕਿੰਨੀ ਦੇਰ ਤੋਂ ਆਏ ਹੋਏ ਆ। ਕਈ ਵਾਰੀ ਆਪਾਂ ਨੂੰ ਸ਼ਹਿਰੀਆਂ ਨੂੰ ਨਾਲ ਦੇ ਘਰ ਦਾ ਨਹੀਂ ਪਤਾ ਹੁੰਦਾ ਵੀ ਇਹ ਬੰਦੇ ਕੀ ਐਕਟੀਵਿਟੀਜ਼ ਕਰਦੇ। ਤੇ ਚਲੋ ਇਹ ਚੰਗੇ ਸ਼ਹਿਰੀ ਆ, ਤੇ ਇਹਨਾਂ ਨੂੰ ਆਪਾਂ ਜਿਹੜੇ ਕੋਈ ਕਿਰਾਏਦਾਰ ਰਹਿੰਦੇ, ਕਈ ਵਾਰੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਇੱਥੇ ਕਿਰਾਏਦਾਰ ਰਹਿ ਕੇ ਹੋਰ ਕਿਤੇ ਵਾਰਦਾਤ ਕਰ ਰਿਹਾ ਹੁੰਦਾ। ਇਸ ਕਰਕੇ ਆਪਾਂ ਨੂੰ ਫੁੱਲ ਇਨਫੋਰਮੇਸ਼ਨ ਹੋਵੇ, ਲੀਗਲੀ ਵੀ ਆਪਾਂ ਨੂੰ ਇਨਫੋਰਮੇਸ਼ਨ ਚਾਹੀਦੀ ਹੈ। ਜਿਹੜਾ ਵੀ ਮਕਾਨ ਮਾਲਕ ਹੈ ਉਹਨਾਂ ਨੂੰ ਦੱਸਣਾ ਬਣਦਾ ਹੈ ਵੀ ਸਾਡੇ ਆਹ ਕਿਰਾਏਦਾਰ ਹੈ, ਤਾਂ ਕਿ ਅਸੀਂ ਕਿਰਾਏਦਾਰ ਦੀ ਪ੍ਰੋਪਰ ਵੈਰੀਫਿਕੇਸ਼ਨ ਕਰ ਸਕੀਏ।
ਤਾਂ ਪੁਲਿਸ ਨੂੰ ਸ਼ੱਕ ਹੈ ਵੀ ਇਹ ਹੋ ਸਕਦਾ ਵੀ ਇਹ ਜਿਹੜੇ ਲੋਕ ਹੈ ਜਿਹੜੇ ਬਾਹਰੋਂ ਆ ਕੇ ਰਹਿ ਰਹੇ ਆ ਉਹ ਪਨਾਹ ਵੀ ਦੇ ਸਕਦੇ ਆ ਗੈਂਗਸਟਰ ਨੂੰ?
ਬਿਲਕੁਲ ਜੀ ਬਿਲਕੁਲ, ਕੋਈ ਜਿਹੜਾ ਇੱਥੋਂ ਦਾ ਰਹਿਣ ਵਾਲਾ ਵੀ ਪਨਾਹ ਦੇ ਸਕਦਾ।
ਜਿਹੜੇ ਇੱਥੇ ਵੀ ਰਹਿੰਦੇ ਉਹ ਵੀ ਦੇ ਸਕਦੇ ਆ, ਉਹਨਾਂ ਨੂੰ ਪਤਾ ਨਾ ਹੋਵੇ। ਮੰਨ ਲਓ ਇੱਕ ਤਾਂ ਜਾਣਕਾਰੀ ਦੇ ਵਿੱਚ ਪਨਾਹ ਦੇ ਦਿੰਦੇ ਆ, ਇੱਕ ਬਿਨਾਂ ਜਾਣਕਾਰੀ ਤੋਂ ਉਹ ਆਪਣੇ ਸੋਚ ਕੇ ਭੋਲੇਪਨ ਦੇ ਵਿੱਚ ਹੀ ਉਹ ਸੋਚ ਕੇ ਵੀ ਇਹ ਇੱਕ ਨਾਰਮਲ ਸਿਟੀਜ਼ਨਸ ਹੈ, ਇਹਨਾਂ ਨੂੰ ਲੋੜ ਹੈ ਤੇ ਕਿਰਾਏ ਤੇ ਰੱਖ ਸਕਦੇ। ਇਸ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ।
Thank you. ਇਹ ਸੀ ਸਾਡੇ ਨਾਲ ਮੌਜੂਦ ਜਿਹੜੇ SSP Firozpur, ਜਿਨ੍ਹਾਂ ਨੇ ਦੱਸਿਆ ਵੀ ਇਹਨਾਂ ਦੀ ਜਿਹੜੀ ਆ ਮਤਲਬ ਪੂਰੀ ਤਰ੍ਹਾਂ ਇਨਕੁਆਇਰੀ ਜਿਹੜੀ ਕਰਾਉਣੀ ਜ਼ਰੂਰੀ ਹੈ। ਜਿਹੜੇ ਲੋਕ ਬਾਹਰੋਂ ਆ ਕੇ ਰਹਿ ਰਹੇ ਆ ਜਾਂ ਜੋ ਵੀ ਲੋਕ ਰਹਿ ਰਹੇ ਆ, ਉਹਨਾਂ ਦੇ ਘਰ ਘਰ ਦੇ ਵਿੱਚ ਜਿਹੜੇ ਕਿਰਾਏਦਾਰ ਰਹਿੰਦੇ ਆ, ਉਹਨਾਂ ਦੀ ਜਿਹੜੀ ਆ ਚੈਕਿੰਗ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਚੈਕਿੰਗ ਕਰਦੇ ਆ ਉਦੋਂ ਪਤਾ ਚੱਲਦਾ ਵੀ ਕਿਤੇ ਕੋਈ ਗੈਂਗਸਟਰ ਨੂੰ ਇਹ ਲੋਕ ਪਨਾਹ ਤਾਂ ਨਹੀਂ ਦੇਈ ਬੈਠੇ। ਹੋ ਸਕਦਾ ਭੋਲੇਪਨ ਦੇ ਵਿੱਚ ਇਹਨਾਂ ਨੂੰ ਪਨਾਹ ਦਿੱਤੀ ਹੋਵੇ, ਕੋਈ ਵੀ ਮਕਸਦ ਜਿਹੜਾ ਇਹਦੇ ਵਿੱਚ ਹੋ ਸਕਦਾ, ਜਿਸ ਕਰਕੇ ਘਰਾਂ ਦੀ ਜਿਹੜੀ ਆ ਵੀ ਉਹਨਾਂ ਨੇ ਪੁੱਛਗਿੱਛ ਵੀ ਜਿਹੜੀ ਕੀਤੀ ਆ ਤੇ ਜਿਹੜੇ ਪੁਲਿਸ ਵਾਲਿਆਂ ਨੇ ਜਿਹੜੀ ਆ ਉਹਨਾਂ ਦੀ ਜਿਹੜੀ ਆ ਉਹ ਤਲਾਸ਼ੀ ਵੀ ਉਹ ਕਹਿ ਸਕਦੇ ਆ ਘਰ ਦੇ ਵਿੱਚ ਜਾ ਕੇ ਉਹਨਾਂ ਕੋਲ ਜਿਹੜੀ ਆ ਜਾਣਕਾਰੀ ਸਾਰੀ ਇਕੱਠੀ ਵੀ ਕੀਤੀ ਆ। ਇਹਨਾਂ ਹਾਲਾਤਾਂ ਦੇ ਵਿੱਚ ਸਮਝ ਸਕਦੇ ਹਾਂ ਕਿ Firozpur ਜਿਹੜੀ ਪੁਲਿਸ ਹੈਗੀ ਆ ਉਹ ਗੈਂਗਸਟਰ ਤੇ ਪ੍ਰਹਾਰ ਜਿਹੜੀ ਆ ਕਰ ਰਹੀ ਆ, ਉਹ ਆਪਣੇ ਆਪ ਦੇ ਵਿੱਚ ਵੀ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜਾ ਗੈਂਗਸਟਰ ਦੇ ਖਿਲਾਫ ਜਿਹੜੀ ਆ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ, ਜਿਹਦੇ ਵਿੱਚ ਵੱਡੀ ਕਾਮਯਾਬੀ ਜਿਹੜੀ ਪੁਲਿਸ ਨੂੰ ਮਿਲਦੀ ਹੋਈ ਵੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਕਿਉਂਕਿ ਨਜਾਇਜ਼ ਅਸਲਾ ਜਿਹੜਾ ਪੁਲਿਸ ਨੂੰ ਬਰਾਮਦ ਹੋਇਆ ਤੇ ਕਈ ਜਿਹੜੇ ਉਹਨਾਂ ਨੇ ਰਾਉਂਡ ਅਪ ਵੀ ਕੀਤੇ ਆ, ਜਿਨ੍ਹਾਂ ਕੋਲ ਪੁੱਛਗਿੱਛ ਜਿਹੜੀ ਹਜੇ ਜਾਰੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.